ਜੀ ਐਸਪਰ ਦੀ ਡਾਇਰੈਕਸ਼ਨਸ ਆਫ ਹੌਨਰੇਬਲ ਸੀਐਮ ਪੰਜਾਬ ਐਂਡ ਡੀਜੀਪੀ ਪੰਜਾਬ ਪੰਜਾਬ ਨੂੰ ਸੁਰੱਖਿਤ ਰੱਖਣ ਵਾਸਤੇ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਪੰਜਾਬ ਪੁਲਿਸ ਲਗਾਤਾਰ ਕਾਰਵਾਈ ਕਰ ਰਹੀ ਹੈ ਉਸੀ ਮੋਹਮ ਤਹਿਤ ਇੱਕ ਜੁਆਇੰਟ ਆਪਰੇਸ਼ਨ ਜਿਹੜਾ ਕਿ ਏਜੀਟੀਐਫ ਐਂਡ ਹੁਸ਼ਿਆਰਪੁਰ ਪੁਲਿਸ ਵੱਲੋਂ ਕੀਤਾ ਗਿਆ ਜੋ ਕਿ ਹੁਸ਼ਿਆਰਪੁਰ ਪੁਲਿਸ ਦੀ ਤਰਫ ਤੋਂ ਸਾਡੇ ਐਸਪੀਡੀ ਪਰਮਿੰਦਰ ਹੀਰ ਜੀ ਨਾਲ ਉਹਨਾਂ ਦੀ ਟੀਮ ਦੇ ਵਿੱਚ ਡੀਐਸਪੀਡੀ ਪ੍ਰਨੀਤ ਸਿੰਘ ਜੀ ਇਨਚਾਰਜ ਸੀਆਈਆਈ ਇੰਸਪੈਕਟਰ ਗੁਰਪ੍ਰੀਤ ਸਿੰਘ ਐਂਡ ਇਨਰ ਦੀ ਟੀਮਸ ਨੇ ਇੱਕ ਵੱਡੀ ਉਪਲਬਧੀ ਹਾਸਲ ਕੀਤੀ ਹੈਗੀ ਜਿਹਦੇ ਵਿੱਚ ਕਿ ਅਸੀਂ ਦੋ ਅਕਿਊਜ਼ ਨੂੰ ਅਰੈਸਟ ਕੀਤਾ ਹੈ ਦਸਵੇਂ ਦੇ ਏਰੀਆ ਵਿੱਚੋਂ ਇੱਕ ਹੈਗਾ ਸੁਵਿੰਦਰ ਸਿੰਘ ਉਰਫ ਬੋਦੀ ਤੇ ਇੱਕ ਸੁਖਮਨ ਸਿੰਘ ਉਰਫ ਜਸ਼ਨ ਇਹ ਦੋਨੋਂ ਹੀ ਕਲਾਨੌਰ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਹਨ ਤੇ ਇਹਨਾਂ ਤੋਂ ਸਾਨੂੰ 4 ਸੋਫਿਸਟੀਕੇਟਿਡ ਫੋਰਨ ਮੇਡ ਵੈਪਨਸ ਰਿਕਵਰ ਹੋਏ ਹਨ ਇਹ ਜਿਹੜੇ ਵੈਪਨਸ ਹੈਗੇ ਇਹ ਦੋ ਬਲੌਕ ਪਿਸਟਲਸ ਹੈਗੇ 9mm ਇੱਕ ਜਿਗਾਨਾ ਪਿਸਟਲ ਹੈਗਾ 9mm ਐਂਡ 1 ਪਿਸਟਲ ਇਜ਼ 30 ਬੋਰ ਪੀਐਕਸ3 ਇਹ ਚਾਇਨਾ ਮੇਡ ਹੈ ਐਂਡ ਕੁਝ ਲਾਈਵ ਕਾਰਟਰੀਜਸ ਸਾਨੂੰ ਬਰਾਮਦ ਹੋਏ ਇੱਕ ਮੋਟਰਸਾਈਕਲ ਜਿਹਦੇ ਤੇ ਕੀ ਇਹ ਸਵਾਰ ਸੀਗੇ ਉਹ ਵੀ ਅਸੀਂ ਬਰਾਮਦ ਕੀਤਾ ਇਹਨਾਂ ਤੋਂ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਤਾ ਲੱਗਿਆ ਹੈ ਕਿ ਇਹ ਜੱਗੂ ਭਗਵਾਨਪੂਰੀਆ ਗੈਂਗ ਨਾਲ ਰਿਲੇਟਡ ਹੈ ਤੇ ਇੱਕ ਫੋਰਨ ਹੈਂਡਲਰ ਹੈ ਅਮਰਿਤ ਦਾਲਮ ਕ੍ਰਿਮੀਨਲ ਉਹ ਇਹਨਾਂ ਨੂੰ ਹੈਂਡਲ ਕਰ ਰਿਹਾ ਸੀਗਾ ਉੱਤੋਂ ਐਂਡ ਇਹਨਾਂ ਦਾ ਕ੍ਰਿਮੀਨਲ ਪਾਸਟ ਇਹਨਾਂ ਦੇ ਪਹਿਲਾ ਮਰਡਰ ਐਂਡ ਆਰਮਜ਼ ਐਕਟ ਐਂਡ ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਨੇ ਇੱਕ ਹੋਰ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗ ਗਿਆ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਲਾਨੌਰ ਦੇ ਵਿੱਚ ਇੱਕ ਮੈਡੀਕਲ ਸਟੋਰ ਤੇ ਰੀਸੈਂਟਲੀ ਫਾਇਰਿੰਗ ਹੋਈ ਸੀਗੀ ਉਹਦੇ ਵਿੱਚ ਵੀ ਇਹ ਇਨਵੋਲਡ ਹੈ ਸੋ ਇਟ ਇਜ਼ ਅ ਗੁੱਡ ਕੈਚ ਜਿਹਦੇ ਵਿੱਚ ਕਿ AGTF ਐਂਡ ਹੁਸ਼ਿਆਰਪੁਰ ਪੁਲਿਸ ਨੇ ਵਧੀਆ ਵਡਿਆ ਇੱਕ ਉਪਲਬਧੀ ਹਾਸਲ ਕੀਤੀ ਹੈ ਜੋ ਕਿ ਇੱਕ ਵੱਡਾ ਇਹਨਾਂ ਦਾ ਨੈਟਵਰਕ ਅਸੀਂ फड़िया हैगा एंड होर भी बैकवर्ड फॉरवर्ड लिंकेज सारे के सारे असी अनअर्थ करा सो दैट ये पूरा का पूरा जो इन्होंने ने नैटवर्क बनाया होया असी डिसमेंटल कराने ਇਹ ਜੀ ਹਾਲ ਕੀ ਘੜੀ ਐਗਜ਼ੈਕਟਲੀ ਤੋਂ ਮੈਂ ਜਿਹੜਾ ਤੁਹਾਨੂੰ ਦੱਸਿਆ ਕਿ ਗੁਰਦਾਸਪੁਰ ਦੇ ਵਿੱਚ ਫਾਇਰਿੰਗ ਇਨਸੀਡੈਂਟ ਦੇ ਵਿੱਚ ਇਨਵੋਲਡ ਨੇ ਐਂਡ ਬਾਕੀ ਅਸੀਂ ਜੋ ਐਗਜ਼ੈਕਟ ਡਿਟੇਲਸ ਹੈ ਉਹ ਰਿਮਾਂਡ ਤੇ ਲੈ ਕੇ ਦੈਨ ਵੀਲ ਫਰਦਰ ਇਨਵੈਸਟੀਗੇਟ ਦਾ ਐਕਚੁਅਲ ਡਿਟੇਲਸ ਆ ਜਾਣ ਕੇ ਸਾਡੇ ਕੋਲ ਦੋ ਬੰਦੇ ਪਕੜੇ ਗਏ ਸੀ ਮੋਟਰਸਾਈਕਲ ਹਾਂਜੀ ਇੱਕ ਮੋਟਰਸਾਈਕਲ ਹੈ ਚਾਰ ਵੈਪਨਸ ਹੈ ਦੋ ਇਹ ਅਕਿਊਜ਼ਡ ਸੀ ਅਰੈਸਟ ਕੀਤੇ ਸੀ ਕੱਲ ਦੇ ਮੁਕਾਬਲੇ ਵਿੱਚ ਵੀ ਅਸੀਂ